ਮੈਂ ਮੈਂ ਅੱਜ ਤੁਸੀਂ ਪਿੰਡ ਉੱਲਕ ਪਹੁੰਚੇ ਹੋ ਕਿ ਅੱਜ ਜਿਹੜਾ ਕੋਲੂ ਆ ਉਹਦਾ ਜਿਹੜੀ ਸੀ ਹੈਂਡਓਵਰ ਸੈਰੇਮਨੀ ਮਨਾਈ ਜਾਣੀ ਸੀ ਔਰ ਤੁਸੀਂ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਹੋ ਕੀ ਆਬਜ਼ਰਵ ਕੀਤਾ ਜੀ ਕੀ ਮੈਸੇਜ ਦਿੰਨੇ ਹੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਨੈਪਸੀਲਦਰ ਮਲੋ ਠਰਪਿਤ ਕੌਰ ਅੱਜ ਅਸੀਂ ਪਿੰਡੋਲਕ ਵਿੱਚ ਪਹੁੰਚੇ ਆ ਅਥੇ ਜੋ ਅੰਬੂਜਾ ਫਾਊਂਡੇਸ਼ਨ ਐਂਡ ਐਚਡੀਐਫਸੀ ਬੈਂਕ ਵੱਲੋਂ ਉਹਨਾਂ ਦਾ ਇੱਕ ਪਰਿਵਰਤਨ ਪ੍ਰੋਗਰਾਮ ਹੈ ਜੋ ਕਿ ਕਾਰਪੋਰੇਟ ਸੋਸ਼ਲ ਰਿਸਪੋਨਸੀਬਿਲਟੀ ਦੇ ਅੰਦਰ ਗਤ ਆਉਂਦਾ ਆ ਤਾਂ ਇੱਥੇ ਆ ਕੇ ਅੱਜ ਬਹੁਤ ਖੁਸ਼ੀ ਹੋਈ ਕਿ ਕੰਪਨੀਆਂ ਵੱਲੋਂ ਵੀ ਆਪਣੇ ਸੀਐਸਆਰ ਪ੍ਰੋਗਰਾਮਜ਼ ਦੇ ਅੰਦਰ ਇੰਨੇ ਸੋਸ਼ਲ ਵੈਲਫੇਅਰ ਸੇ ਕੰਮ ਦੇ ਵਿੱਚ ਆਪਾਂ ਉਹਨਾਂ ਨੂੰ ਛੋਟੇ ਛੋਟੇ ਕਿੱਤਿਆਂ ਵਿੱਚ ਟ੍ਰੇਨ ਕਰਕੇ ਉਹਨਾਂ ਦੀ ਇੱਕ ਇਨਕਮ ਦਾ ਸੋਰਸ ਬਣ ਰਿਹਾ ਤਾਂ ਜੋ ਇੱਕ ਸੋਸ਼ਲ ਅਪਲਿਫਟਮੈਂਟ ਦਾ ਇਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ ਉਹ ਬਹੁਤ ਚਲਾਗਾ ਹੋਗਾ ਥੈਂਕ ਯੂ ਜਿਸ ਤਰ੍ਹਾਂ ਨਾਲ ਜਿਹੜੀਆਂ ਔਰਤਾਂ ਨੇ ਜਿਨ੍ਹਾਂ ਨੂੰ ਦੱਸਿਆ ਗਿਆ ਉਹਨਾਂ ਦੇ ਵੱਲੋਂ ਕਿ ਕਿਸ ਤਰ੍ਹਾਂ ਨਾਲ ਉਹਨਾਂ ਨੂੰ ਇੰਪਰੂਵਮੈਂਟ ਮਿਲੀ ਆ ਤਾਂ ਕਿ ਸਮਝ ਦਿਓ ਆਣ ਸਮੇਂ ਤੇ ਇਸ ਤਰ੍ਹਾਂ ਪ੍ਰੋਗਰਾਮ ਹੋਣੇ ਚਾਹੀਦੇ ਆ ਜਿਸ ਤਰ੍ਹਾਂ ਨਾਲ ਤਿੰਨ ਪਿੰਡਾਂ ਦਾ ਦੱਸਿਆ ਜਾ ਰਿਹਾ ਕਿ ਜਿਹਦੇ ਵਿੱਚ ਹੈਂਡਓਵਰ ਜਿਹੜੇ ਸੈਲੀਬ੍ਰਿਟੀ ਮਨਾਈ ਜਾਣੀ ਹੈ ਤੇ ਅੱਗੇ-ਅੱਗੇ ਹੋਰ ਵੀ ਕੰਪਨੀਆਂਜ਼ ਪਲਾਨ ਕਰਦੀਆਂ ਆਪਣੀਆਂ ਇਸ ਤਰ੍ਹਾਂ ਪਲਾਨ ਹੋਣੇ ਚਾਹੀਦੇ ਹੋਰ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਸੈਲੀਬ੍ਰਿਟੀ ਚਾਹੀਦੀਆਂ ਨੇ ਕੰਪਨੀਆਂਜ਼ ਵੱਲੋਂ ਜੀ ਜਿਵੇਂ ਕਿ ਅੱਜਕੱਲ ਆਪਾਂ ਦੇਖ ਰਹੇ ਆਂ ਕਿ ਜਿਵੇਂ ਇੱਕ ਸੋਸ਼ਲ ਵੈਲਫੇਅਰ ਦੇ ਕੰਮ ਲਈ ਗਵਰਨਮੈਂਟ ਔਰ ਪ੍ਰਾਈਵੇਟ ਸੈਕਟਰ ਕਹਿ ਲਈਏ ਔਰ ਐਨ ਜ ਕਿ ਹੋਰ ਪਿੰਡਾਂ ਵਿੱਚ ਵੀ ਆ ਕੇ ਐਧਾ ਦੇ ਪ੍ਰੋਗਰਾਮ ਲਗਾਣ ਤਾਂ ਕਿ ਜਿੱਦਣ ਵਾਲੀ ਇੱਕ ਸੋਸ਼ਲ ਇੰਪਾਵਰਮੈਂਟ ਹੋ ਸਕੇ। ਅਨਸਰਾ ਪਿੰਡ ਆਲਖ ਦੇ ਵਿੱਚ ਅੰਬੂਜਾ ਫਾਊਂਡੇਸ਼ਨ ਤੇ ਐਟੀਐਫਸੀ ਦੇ ਸਾਂਝੇ ਉਦਮ ਦੇ ਨਾਲ ਅੱਜ ਪ੍ਰੋਗਰਾਮ ਕਰਵਾਇਆ ਕੀ ਪ੍ਰੋਗਰਾਮ ਸੀ ਔਰ ਕੀ ਦੀ ਉਪਲਬਧੀਆਂ ਰਹੀਆਂ ਜੀ ਤੁਹਾਡਾ ਕੀ ਨਾਮ ਆ ਔਰ ਕਿਹੜੀ ਪੋਜੀਸ਼ਨ ਤੋਂ ਤੁਸੀਂ ਕੀ ਕਹੋਗੇ ਜੀ? ਅ ਥੈਂਕ ਯੂ ਜੀ ਮੈਂ ਮੇਰਾ ਨਾਮ ਵਿਸ਼ਨੂ ਤ੍ਰਿਵੇਦੀ ਹੈ ਔਰ ਅੰਬੂਜਾ ਸੀਮੈਂਟ ਫਾਊਂਡੇਸ਼ਨ ਮੈਂ ਅਜੇ ਜਰਨਲ ਮੈਨੇਜਰ ਹੂੰ। आ, जैसा कि आपने अभी पूछा कि ये आज का प्रोग्राम क्या था तो मैं थोड़ा सा आपको संक्षिप्त में ये बताना चाहूँगा कि अंबुजा फाउंडेशन और एच बैंक के संयुक्त तत्वाधान में जॉइंटली ये प्रोग्राम मुक्सर के 60 विलेजेस साठ गाँव में हमने आ, संचालित कर रहे हैं और ये जो प्रोग्राम है ये जनवरी 2022 से हम लोगों ने तीन साल के लिए ये प्रोग्राम चलाया था जिसमें विशेषकर एच बैंक का हमारा इसमें एज ए फाइनेंशियल सपोर्ट था एज ए इम्प्लीमेंटे एजेंसी अंबुजा फाउंडेशन ने इसमें काम किया अगर जैसे आप पूछ रहे थे कि इस प्रोग्राम का क्या मकसद है इसमें हम लोगों का जो टारगेट था वो हम पहले तो ये प्रोग्राम वुमेन सेंट्रिफिक था जो कि महिलाओं पर निर्भर था जो सारा जितनी भी एक्टिविटी हमने की है उसमें हमने महिलाओं के साथ की है इस प्रोग्राम में हम लोगों ने आ, महिलाओं को आत्मनिर्भर बनाने के लिए मतलब उनको लाइवलीहुड के लिए उनको आ, सेल्फ डिपेंडेंट बनाए उसके लिए बहुत सारी एक्टिविटीज़ हमने उसमें की है क्या क्या एक्टिविटीज़ हुई अगर हम बात करेंगे तो सबसे पहले जो हमारा प्रोग्राम है वो आ, आ, हम लोगों ने इसमें लाइवलीहुड दिया है जिसमें हम बात कर रहे थे स्किल डेवलपमेंट की महिलाओं को हमने ग्यारह सौ महिलाओं को हमने स्किल डेवलपमेंट किया जिसमें हमने तीन सी बनाए उनके और उन को अलग अलग ट्रेनिंग्स की जैसे हमने स्टिचिंग पे हैंडी क्राफ्ट पे इस तरह की उनको जो है करवाया और लगभग 1200 किसानों को हमने अलग अलग वेजिटेबल प्रमोशन में वैरायटी ऑफ तरीके की एक्टिविटी में हमने उनको इन्वॉल्व किया इसके अलावा एक्टिविटीज थी जी उसमें हमने छः से सात प्रकार प्रकार की जो है हमने मुख्य रूप से एक्टिविटी इसमें की है इसके अलावा हमने तीन माइक्रो एंटरप्राइज हमने किया है जैसे ओलख की बात करें तो हमने एक ऑयल एक्सपीलर यहाँ पे किया है है, तीन सीएफसी हमने इस पर बनाए हैं इसके लिए बायो किपिंग भी हमने लगाए हैं इसके अलावा हमने जो है बायोफ्लव पे भी हमने बहुत काम किया है आ, लास्ट में हमने सोलर लाइट हमारा ये मकसद था जैसे कि हम बता रहे थे आपको कि हमने 60 विलेजेस में हर एक विलेजेस में 10 ट्यूब हमने सोलर लाइट दी है तो ऐसे हमने इन इस प्रोग्राम के तहत कार्य किया है आ, हाँ जी मैम जो अपने गल करिए कि लोकल पिंड जी हैंड ओवर सेरेमनीज हुई हैं की मकसद की सी ਸਰ ਅੱਜ ਤੋਂ 3 ਸਾਲ ਪਹਿਲੇ HDFC ਬੈਂਕ ਤੇ ਮੂਜਾ ਫਾਊਂਡੇਸ਼ਨ ਨੇ ਇੱਕ ਟਿਚਰ ਰੱਖਿਆ ਸੀ ਜਿਹਦੇ ਵਿੱਚ 5000 ਔਰਤਾਂ ਦੇ ਨਾਲ ਕੰਮ ਸੀਗਾ 5000 ਔਰਤਾਂ ਦੇ ਨਾਲ ਕੰਮ ਮਤਲਬ ਉਹਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣ ਲਈ ਉਹਨਾਂ ਦਾ ਉਹਨਾਂ ਦੇ ਪਰਿਵਾਰ 'ਚ ਇੱਕ ਡਿਸੀਜਨ 메ਕਿੰਗ ਲਈ ਉਹਨਾਂ ਦੇ ਲਾਈਵਲੀਹੂਡ ਲਈ ਸੀਗਾ ਜਿਹਦੇ ਵਿੱਚ ਅਸੀਂ 2000 ਪਲੱਸ ਔਰਤਾਂ ਨੂੰ ਟ੍ਰੇਨਡ ਕੀਤਾ ਤੇ ਅੱਜ 1155 ਔਰਤਾਂ ਹੈ ਜਿਹੜੀ ਸਾਡੇ ਸਹਿਯੋਗ ਨਾਲ ਜਾਂ ਸਾਡੇ ਕੋਸ਼ਿਸ਼ਾਂ ਨਾਲ ਕੰਮ ਕਰ ਰਹੀਆਂ ਨੇ ਅਸੀਂ ਅਤੇ 3 ਸੀਐਫਸੀ ਬਣਾਏ ਜਿਹਦੇ ਵਿੱਚ ਅਸੀਂ ਮਸ਼ੀਨਾਂ ਪ੍ਰੋਵਾਈਡ ਕੀਤੀਆਂ ਕਿ ਉਹ ਲੇਡੀਜ਼ ਆਪਣੇ ਘਰੋਂ ਨਿਕਲ ਕੇ ਮਸ਼ੀਨਾਂ ਤੇ ਕੰਮ ਕਰਨ ਕੋਲੂ ਵਰਗ ਹੈ ਅੱਜ ਇਹ ਹੈਂਡਓਵਰ ਦਾ ਮਤਲਬ ਹੈ ਕਿ 31 ਦਸੰਬਰ 2020 ਨੂੰ ਮਸ਼ੀਨਾਂ ਸੀ ਇਹ ਹੈ ਕਿ ਕੁਝ ਸਿਖਲਾਈ ਉਹਨਾਂ ਨੂੰ ਦਿੱਤੀ ਗਈ ਅਸੀਂ ਇੱਥੇ ਸਿਲਾਈ ਦੀ ਟ੍ਰੇਨਿੰਗ ਦਿੰਦੀ ਹੈ ਸਿਲਾਈ ਦੀ ਟ੍ਰੇਨਿੰਗ ਦੇ ਬਾਅਦ ਕੱਲੀ ਟ੍ਰੇਨਿੰਗ ਹੀ ਨਹੀਂ ਉਹਨਾਂ ਨੂੰ ਆਰਡਰਸ ਵੀ ਦਿਲਵਾਏ ਹੈ ਅਸੀਂ ਇਹ 3 ਸਾਲਾਂ ਦੇ ਵਿੱਚ 22 ਲੱਖ ਰੁਪਏ ਦੇ ਆਰਡਰਸ ਲਰਾਹੀ ਉਹਨਾਂ ਨੂੰ ਸਰਕਾਰੀ ਸਕੂਲ ਤੋਂ ਡਰੈਸੇਸ ਦਵਾਇਆ ਹੈ ਜਿਨ੍ਹਾਂ ਤੋਂ ਉਹਨਾਂ ਨੂੰ ਕੰਮ ਮ ਤੇ तकरीबन 10 ਤੋਂ 12 ਲੱਖ ਦਾ ਉਹਨਾਂ ਨੂੰ ਵੇਜ ਸਿੱਧਾ ਆ ਹੀ ਗਿਆ ਹੈ ਜਿਹਦੇ ਵਿੱਚ ਹੈਂਡੀਕਰਾਫਟਸ ਵੀ ਹੈ ਜਿਹੜੇ ਹੱਥੀ ਰਹੀ ਚਿਹਜਾ ਬੰਦੀਆਂ ਸੀ ਜਿਵੇਂ ਦਰੀਆਂ ਮੰਜੇ ਪਰ ਉਹਨੂੰ ਅਸੀਂ ਨਵੇਂ ਪ੍ਰੋਡਕਟਸ ਚ ਡਾਈਵਰਸਿਫਾਈ ਕੀਤਾ ਹੈ ਜਿਹੜਾ ਕਿ ਅੱਜ ਦੇ ਸਮਾਜ ਅੱਜ ਦੀ ਸੁਸਾਇਟੀ ਚ ਰਿਕੁਆਇਰਡ ਹੈ ਐਂਡ ਇਹਦੇ ਨਾਲ ਅਸੀਂ ਇੱਥੇ ਅੱਜ ਜਿਹੜਾ ਹੈਂਡਓਵਰ ਹੈ ਉਹਦਾ ਬੇਸ ਮਕਸਦ ਹੈ ਅਸੀਂ ਇੱਥੋਂ 31 ਦਸੰਬਰ ਨੂੰ ਚਲੇ ਜਾਣਾ ਹੈ ਸਾੜਾ 3 ਸਾਲ ਸੀਗਾ ਐਸ ਪਰ ਦਾ ਰੂਲ ਅਸੀਂ ਇੱਥੇ ਕੰਮ ਕੀਤਾ ਹੈ ਤੇ ਅੱਜ ਤੋਂ ਬਾਅਦ ਜਿਹੜਾ ਵੀ ਮਲੋੜਦੇ ਸਾਡੇ 30 ਪਿੰਡਾਂ ਚ ਅਸੀਂ ਕੰਮ ਕੀਤਾ ਉਹ ਇਹ ਬੈਨੀਫਿਸ਼ਰੀਜ਼ ਖੁਦ ਇਹਨੂੰ ਅ ਰਵੇਗਾ ਪਰ ਫਿਜ਼ੀਕਲ ਫਾਰਮ 'ਚ ਅਸੀਂ ਅੱਜ ਇੱਥੋਂ ਆਪਣਾ ਨਤਮਸਤਕ ਕਰਦੇ ਹੋਏ ਨਿਕਲਾਂਗੇ ਐਂਡ ਸਾਡੀ ਜਿੰਨੇ ਵੀ ਸੋਲਰ ਲਾਈਟਸ ਹੈ ਜਾਂ ਜੋ ਵੀ ਅਸੀਂ ਕੋਲੂ ਲਾਇਆ ਮੱਛੀ ਪlant ਲਾਇਆ ਉਹ ਸਭ ਬੈਨੀਫਿਸ਼ੀਰੀ ਆਪਣੇ ਸਹਿਯੋਗ ਨਾਲ ਇਹਨੂੰ ਅੱਗੇ ਵਧਾਣਗੇ ਜਿੱਥੇ ਵੀ ਉਹਨੂੰ ਸਾਡੀ ਕਦਮ-ਕਦਮ ਤੇ ਲੋੜ ਪਊਗੀ ਅਸੀਂ ਟੈਲੀਫੋਨ 'ਉਲੀ ਜਾਂ ਫਿਜ਼ੀਕਲੀ ਉਹਨਾਂ ਲਈ ਅਵੇਲੇਬਲ ਰਵਾਂਗੇ ਬੈਨੀਫਿਸ਼ੀਰੀ ਹੁਣ ਆਪਣੇ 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 ਆਪ ਵੀ ਇਹ ਕੰਮ ਕਰ ਸਕਦੇ ਆ ਬਿਲਕੁਲ ਜੀ ਬੈਨੇਫਿਸ਼ਰੀ ਕਰ ਸਕਦੇ ਆ ਇਹਨਾਂ ਨੂੰ ਬਹੁਤ ਹੀ ਅਲੱਗ-ਅਲੱਗ ਡਿਪਾਰਟਮੈਂਟਸ ਵੱਲੋਂ ਟ੍ਰੇਨਿੰਗ ਦਿੱਤੀਆਂ ਗਈਆਂ ਪੀਏਯੂ ਵੱਲੋਂ ਕੇਵੀਕੇ ਵੱਲੋਂ ਬੇਸਿਕਲੀ ਐਕਸਪਰਟਸ ਐ ਜਿਹੜੇ ਮੱਛੀ ਪਲਾਂਟ ਦੇ ਆ ਕੋਲੂ ਦੇ ਸਮੇਂ-ਸਮੇਂ 'ਤੇ ਉਹਨਾਂ ਨੂੰ ਤਿਆਰ ਕੀਤਾ ਅਸੀਂ ਤਿੰਨ ਸਾਲਾਂ 'ਚ ਕਿ ਇਹ ਸਾਡੇ ਜਾਣ ਦੇ ਬਾਅਦ ਇਹਨਾਂ ਕੰਮਾਂ ਨੂੰ ਅੱਗੇ ਚਲਾ ਸਕਦੇ ਨੇ ਇਹਨਾਂ ਨੂੰ ਕੋਈ ਵੀ ਦਿੱਕਤ ਆਵੇਗੀ ਸਾਡੇ ਨਾਲੇ ਕਨੈਕਟ ਰਹਿਣਗੇ ਖੁਦ ਮੈਨੇਜ ਕਰਕੇ ਅੱਗੇ ਟ੍ਰੇਨਿੰਗਸ ਵੀ ਦੇ ਸਕਦੇ ਜੀ ਖੁਦ ਮੈਨੇਜ ਕਰਕੇ ਟ੍ਰੇਨਿੰਗ ਵੀ ਦੇ ਸਕਦੇ ਆ ਅਸੀਂ ਕੁਝ ਔਰਤਾਂ ਨੂੰ ਵਿਸ਼ਵਕਰਮਾ ਸਕਦੇ ਆ ਤਾਂ ਕਿ ਇਹਨਾਂ ਦਾ ਰੋਜਗਾਰ ਵਧੇ ਇਹਨਾਂ ਦੀ ਕਮਾਈ ਵਧੇ ਨਵੇਂ ਮੈਂਬਰ ਵੀ ਜੋੜ ਸਕਦੇ ਆ ਬਿਲਕੁਲ ਜੀ ਇਹਨਾਂ ਦੀ ਮਸ਼ੀਨਾਂ ਨੇ ਜਿਨ੍ਹਾਂ ਨੂੰ ਵੀ ਇਹ ਜੋੜਨਾ ਚਾਹਨ ਮਲੋਟ ਦੇ ਵਿੱਚ ਆਉਣ ਵਾਲੇ ਸਮੇਂ 'ਚ ਸਾਡਾ ਗਿੱਦੜਵਾ ਵੀ ਇਸ ਤਰ੍ਹਾਂ ਦਾ ਇੱਕ ਪ੍ਰੋਗਰਾਮ ਹੈ ਜਿਹਦੇ ਵਿੱਚ ਅਸੀਂ ਗਿੱਦੜਵਾ ਨੂੰ ਵੀ ਹੈਂਡਓਵਰ ਕਰਾਂਗੇ ਇਹ ਸਾਰੇ ਹੈ ਹੀ ਇਸ ਲਈ ਕਿ ਤੁਸੀਂ ਆਪਣਾ ਕੰਮ ਵਧਾ ਕੇ ਹੋਰ ਲੋਕਾਂ ਨੂੰ ਆਮਦਨ ਦੇ ਸਾਧਨ ਨੋ ਹੈਂਡਓਵਰ ਸੈਰਮਨੀ ਦੌਰਾਨ ਕਿਹੜੇ ਕਿਹੜੇ ਪਿੰਡਾਂ ਨੂੰ ਜਿਹੜਾ ਅੱਜ ਇਹ ਪ੍ਰੋਗਰਾਮ ਜਿਹੜਾ ਪਿੰਡ ਬੋਦੀਵਾਲਾ ਹੈ ਮਿੱਡਾ ਹੈ ਆਲਕ ਹੈ ਚੁਰੜ ਹੈ ਈਨਾ ਕਿਹੜਾ ਹੈ ਕਰਨੀ ਵਾਲਾ ਹੈ ਆਪਣਾ ਪੰਨੀ ਵਾਲਾ ਹੈ ਰਾਣੀ ਵਾਲਾ ਹੈ ਰੱ ਤੋ ਕੁਲ ਮਿਲਾ ਕੇ 3 ਪਿੰਡ ਜਿਸ ਨੂੰ ਅੱਜ ਅਸੀਂ ਹੈਂਡਓਵਰ ਕਰ ਰਹੇ ਹਾਂ ਮੈਮ ਕੀ ਤੁਹਾਡਾ ਨਾਮ ਹੈ ਤੁਸੀਂ ਕਿਹੜੇ ਪਿੰਡ ਤੋਂ ਆਨੇ ਹੋ ਤੁਸੀਂ ਇਸ ਪ੍ਰੋਗਰਾਮ ਤਹਿਤ ਕਿਵੇਂ ਜੁੜੇ ਔਰ ਕੀ ਤੁਹਾਨੂੰ ਬੈਨੀਫਿਟ ਹੋਇਆ ਅੱਗੇ ਤੁਹਾਨੂੰ ਕੀ ਹੈਂਡਓਵਰ ਕਰਕੇ ਕੰਪਨੀ ਜਾ ਰਹੀ ਹੈ ਮੇਰਾ ਨਾਮ ਨਵਜੀਤ ਕੋਹਰਾ ਮੈਂ ਮਿੱਡਾ ਸੀਐਫਸੀ ਦੀ ਮੈਂਬਰ ਹਾਂ ਤੇ ਮੈਨੂੰ ਇੰਨਾ ਨਾਲ ਜੁੜ ਕੇ ਕਾਫੀ ਬੈਨੀਫਿਟ ਹੋਇਆ ਵਾ ਜਾਨੀ ਕਿ ਪਹਿਲਾਂ ਮੈਨੂੰ ਕੁਝ ਵੀ ਕੋਈ ਨਹੀਂ ਪਤਾ ਸੀ ਇਸ ਸੈਂਟਰ ਬਾਰੇ ਜਾਂ ਸਟ੍ਰੈਚਿੰਗ ਬਾਰੇ ਤਾਂ ਕੋਈ ਜੀ ਕਹਦੀ ਐ ਮੈਨੂੰ ਦੁਨੀਆ ਦੀ ਨੌਲੇਜ ਨਹੀਂ ਹੈਗੀ ਸੀ ਪਰ ਜਦੋਂ ਜਿੱਦਾਂ ਮੈਂ ਸੀਐਫਸੀ ਵਿੱਚ ਆਈ ਮੈਨੂੰ ਇਹਨਾਂ ਨਾਲ ਬੈਨ ਉੱਠਣ ਦਾ ਵਾਲਾ ਆ ਹੋਰ ਤੇ ਹੋਰ ਕਈ ਤਰ੍ਹਾਂ ਦੇ ਮੈਨੂੰ ਇਹਨਾਂ ਨਾਲ ਹਵਾਲਾ ਜਾਨੀ ਕਿ ਕਈ ਚੀਜ਼ਾਂ ਮੈਨੂੰ ਸਿੱਖਣ ਨੂੰ ਮਿਲੀਆਂ ਇਹਨਾਂ ਦੀ ਸਪੋਰਟ ਨਾਲ ਮੈਂ ਇੰਨਾ ਕੁ ਚ ਨਹੀਂ ਕਿ ਜਿੱਦਾਂ ਕਹਦੀ ਐ ਕਿ ਇਹਨਾਂ ਕੋ ਵਧੀਆ ਕੰਮ ਕਰਨ ਲੱਗ ਪਈਆਂ ਕਿ ਮੈਂ ਆਪਣੇ ਪੈਰਾਂ ਤੇ ਖੁਦ ਸਟੈਂਡ ਹੋ ਗਈਆਂ ਹੋਰ ਤੇ ਹੋਰ ਮੈਨੂੰ ਇਹਨਾਂ ਦੇ ਨਾਲ ਜੁੜਨ ਨਾਲ ਮੈਂ ਖੁੱਦ ਦੇ ਪੈਰਾਂ ਤੇ ਇੰਨੀ ਕੋ ਸਟੈਂਡ ਹੋਈਆਂ ਨਾ ਕਿ ਮੈਂ ਆਪਣਾ ਇੱਕ ਟੀ ਖੋਲ ਲਿਆ ਵਾ ਤੇ ਬਾਕੀ ਗੱਲ ਰਹੀ ਹੈਂਡਓਵਰ ਦੀ ਤਾਂ ਇਹ ਸਾਨੂੰ ਆਪਣਾ ਯਾਨੀ ਕਿ ਜਿਹੜਾ ਇਹ ਸੈਂਟਰ ਹੈ ਇਹ ਸਾਨੂੰ ਹੈਂਡਓਵਰ ਕਰ ਰਿਹਾ ਤੇ ਸਾਨੂੰ ਇਹੀ ਉਮੀਦ ਆ ਕਿ ਅਸੀਂ ਜਿੰਨਾ ਕੋ ਇਹ ਸਾਡੇ ਕੋਲ ਛੱਡ ਕੇ ਜਾ ਰਹੇ ਆ ਨਾ ਉਸ ਤੋਂ ਵੀ ਵਧੀਆ ਅਸੀਂ ਇਹਨੂੰ ਆਪਣਾ ਕਲੈਰੀਫਾਈ ਕਰਕੇ ਵਿਖਾਈਏ ਕਿ ਜਿੰਨਾ ਵੀ ਇਹ ਸਾਨੂੰ ਹੁਣ ਤੱਕ ਦੇ ਕੇ ਗਏ ਉਹ ਤੋਂ ਦੁੱਗਣਾ ਤਿਗਣਾ ਪੈਸਾ ਅਸੀਂ ਇਹਨਾਂ ਨੂੰ ਜੋੜ ਕੇ ਦੇ ਸਕੀਏ ਅਕ ਹੋਰ ਵੀ ਮੈਂਬਰਸ ਤੁਸੀਂ ਨਾਲ ਜੋੜਨ ਦੇ ਵਿੱਚ ਸਕਸ਼ਮ ਹੋਣ ਹਾਂਜੀ ਅਸੀਂ ਇਹੀ ਚਾਹਾਂਗੇ ਕਿ ਵੱਧ ਤੋਂ ਵੱਧ ਮੈਂਬਰ ਇਹਨਾਂ ਨਾਲ ਜੁੜਨ ਤਾਂ ਕਿ ਜੋ ਲਾਭ ਸਾਨੂੰ ਹੋਇਆ ਜੋ ਫਾਇਦਾ ਸਾਨੂੰ ਹੋਇਆ ਉਹ ਹੋਰ ਮੈਂਬਰਾਂ ਨੂੰ ਵੀ ਹੋਏ